ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਫਾਈਨਲੀ ਅੱਜ ਜਿਹੜਾ ਵਾ ਵਿਆਹ ਦੇ ਕਾਰਜ ਜਿਹੜੇ ਆ ਸੰਪੂਰਨ ਹੋ ਗਏ ਆ।
ਤੇ ਹੁਣੇ ਅਸੀਂ ਆਏ ਆ, ਪੌਣੇ ਅੱਠ ਹੋ ਗਏ ਆ।
ਹਾਂ, ਪੌਣੇ ਅੱਠ ਵਜੇ ਅਸੀਂ ਘਰ ਆਏ ਆ ਤੇ ਡੋਲੀ ਵੈਸੇ ਵੈਸੇ ਤੁਰਨ ਵਾਲੀ ਹਜੇ ਹਨਾ, ਉਸ ਤੋਂ ਪਹਿਲਾਂ ਆਪਾਂ ਖਾਣਾ ਖਾ ਕੇ ਘਰ ਆ ਗਏ ਆ।
ਹਾਂਜੀ। ਹਾਂਜੀ, ਉਹਨਾਂ ਨੇ ਤੁਰਨਾ ਸੀ ਤੇ ਅਸੀਂ ਆ ਗਏ ਆ।
ਤੇ ਘਰ ਆ ਕੇ ਲੱਗੇ ਆ ਆ ਛੋਟਾ ਜਿਹਾ ਇੱਕ ਵਲੌਗ ਬਣਾਉਣ। ਉਹਦਾ ਕਾਰਨ ਇਹ ਆ ਵੀ ਸਾਰੇ ਭੈਣ ਭਰਾ ਪੁੱਛ ਰਹੇ ਸੀ ਕਿ ਵੀ ਮੰਨਤ ਗਈ ਆ, ਦਿਖੀ ਨਹੀਂ ਕਿਤੇ, ਗਈ ਆ ਜਾਂ ਨਹੀਂ ਗਈ, ਜੇ ਨਹੀਂ ਗਈ ਤੇ ਕਿਉਂ ਨਹੀਂ ਗਈ।
ਹਾਂਜੀ।
ਉਹਦਾ ਰੀਜ਼ਨ ਇਹ ਆ ਵੀ ਮੰਨਤ ਨੇ ਜਾਣਾ ਸੀਗਾ, ਉਹਦਾ ਇਕੱਤੀ ਤਰੀਕ ਨੂੰ ਵੀ ਪੇਪਰ ਸੀਗਾ, ਜਿੱਦਣ ਸ਼ਗਨ ਸੀਗਾ। ਉਸ ਦਿਨ ਆਪਾਂ ਦੋ ਢਾਈ ਵਜੇ ਕਰੀਬ ਪਹੁੰਚੇ ਸੀਗੇ ਪੈਲਸ 'ਚ, ਪੇਪਰ ਪਾ ਕੇ ਰੈਡੀ ਹੋ ਕੇ ਫਿਰ ਗਈ ਸੀਗੀ। ਤੇ ਤਿੰਨ ਤਰੀਕ ਨੂੰ ਆਂਦੇ ਪੇਪਰ ਹੋਣਾ ਇਹਦਾ, ਪਰ ਹੋਇਆ ਜਿਹੜਾ ਵਾ ਦੋ ਤਰੀਕ ਨੂੰ ਹੀ ਹੋ ਗਿਆ ਜਦੋਂ।
ਮਤਲਬ ਕਿ ਉਹਨਾਂ ਨੇ ਫੋਨ ਕਰਤਾ ਨਾ ਪਹਿਲਾਂ, ਅਸੀਂ ਸਾਡੀ ਤਿਆਰੀ ਸੀ ਵੀ ਮੰਨਤ ਨੇ ਨਾਲ ਜਾਣਾ ਵਾ, ਤੇ ਬਾਅਦ ਵਿੱਚ ਫਿਰ ਯਕਦਮ ਹੀ ਜਦੋਂ ਤਿਆਰ ਤੁਰ ਹੋ ਗਏ, ਉਹਨਾਂ ਦਾ ਫੋਨ ਆ ਗਿਆ ਵੀ ਹੁਣੇ ਬੱਚੇ ਨੂੰ ਲੈ ਕੇ ਆਓ, ਸਾਰਾ ਪੇਪਰ ਹੁਣੇ ਹੁਣੇ ਆ, ਕੋਈ ਚੇਂਜਿੰਗ ਆ ਗਈ ਵਿੱਚ, ਕੁਝ ਪਤਾ ਨਹੀਂ ਲੱਗਾ।
ਤੇ ਹਾਂ
ਫਿਰ ਆਂਦੇ ਵੀ ਹੁਣੇ ਲੈ ਕੇ ਆਓ ਬੱਚੇ ਨੂੰ। ਫਿਰ ਅਸੀਂ ਨਾਲ ਵੀ ਲੈ ਗਏ ਹਾਂ, ਕੱਪੜੇ ਵੀ ਲੈ ਗਏ ਹਾਂ, ਬਾਈ ਚਾਂਸ ਤੇ ਉੱਥੇ ਪੇਪਰ ਹੋ ਗਿਆ, ਕੁਛ ਨਾ ਕੁਛ ਬਣਿਆ ਤੇ ਅਸੀਂ ਨਾਲ ਹੀ ਲੈ ਜਾਂਗੇ।
ਹਾਂ ਸ਼ਾਇਦ ਪਤਾ ਲੱਗੇ ਵੀ ਪੇਪਰ ਦਸ ਗਿਆਰਾਂ ਵਜੇ ਪੈਣਾ, ਬਾਰਾਂ ਵਜੇ ਤੱਕ ਫ੍ਰੀ, ਇੱਕ ਵਜੇ ਤੱਕ, ਦੋ ਵਜੇ ਤੱਕ ਜੇ ਸਾਨੂੰ ਕਹਿੰਦੇ ਫ੍ਰੀ ਕਰ ਦੇਣਾ ਵਾ, ਫਿਰ ਆਪਾਂ ਨੂੰ ਨਾਲ ਲੈ ਕੇ ਜਾਣਾ ਸੀ।
ਹਾਂਜੀ। ਹੂੰ। ਪਰ ਉਹ ਟਾਈਮ ਅੱਧ ਵਿਚਾਲੇ ਜਿਹਾ ਸੀ ਵੀ ਦੋ ਵਜੇ ਸ਼ੁਰੂ ਹੋਣਾ ਵਾ ਤੇ ਇਵੇਂ ਦਾ ਹੀ ਕੁਛ।
ਹਾਂ, ਦੋ ਵਜੇ ਤੱਕ ਪੇਪਰਾਂ ਦੇ ਵੀ ਸ਼ੁਰੂ ਹੋ ਜਾਣਾ। ਤੇ
ਤੇ ਇੱਕ ਜਿਹੜਾ ਵਾ ਪੈਲਸ ਸੀ ਉਹ ਆਪੋਜ਼ਿਟ ਸਾਈਡ ਤੇ ਸੀ, ਵੀ ਸਕੂਲ ਇੱਧਰ ਹੀ ਤੇ ਪੈਲਸ ਦੂਸਰੀ ਸਾਈਡ ਤੇ ਸੀ।
ਨਹੀਂ, ਉਹ ਤਾਂ ਚਲੋ ਕੋਈ ਨਹੀਂ, ਚਲੇ ਜਾਣਾ ਸੀ ਜਿੱਥੇ ਮਰਜ਼ੀ ਹੁੰਦਾ, ਪਰ ਸਿਰਫ ਇਹ ਵੀ ਟਾਈਮਿੰਗ ਨਹੀਂ ਮੈਚ ਕਰਦੀ।
ਉਹ ਟਾਈਮਿੰਗ ਫਿਰ ਹੋ ਜਾਂਦਾ ਸੀ। ਹਾਂਜੀ।
ਦੋ ਵਜੇ ਪੇਪਰ ਸਟਾਰਟ ਹੋਣਾ ਸੀ, ਉਸ ਤੋਂ ਬਾਅਦ ਇਹਨੇ ਕੰਪਲੀਟ ਕਰਕੇ ਫੇਰ ਹੀ ਫ੍ਰੀ ਹੋਣਾ ਸੀ, ਫਿਰ ਤਿਆਰ ਹੋਣਾ ਸੀ।
ਹਾਂਜੀ ਹਾਂਜੀ।
ਤੇ ਪੁੱਛਿਆ ਵੀ ਇਹਨੂੰ, ਮੈਂ ਕਿਹਾ ਮੈਂ ਦੱਸ ਤੂੰ ਜੇ ਆਉਣਾ ਵਾ ਤੇ ਮੈਂ ਆ ਜਾਣਾ ਵਾ। ਇਹਨੇ ਪੌਣੇ ਤਿੰਨ ਵਜੇ ਮੈਨੂੰ ਫੋਨ ਕੀਤਾ ਵੀ ਆਪਾਂ ਸਕੂਲ ਬੱਸ 'ਚ ਆ ਚੱਲਾਂਗੇ ਘਰ। ਤੇ ਮੈਂ ਜੇ ਦੇਖ ਲਾ ਜੇ ਹੁਣ ਆਉਣਾ ਤੇ ਹੁਣ ਫਿਰ ਆਂਦੇ ਵੀ ਨਹੀਂ ਆਇਆ ਨਹੀਂ ਜਾਣਾ। ਤੇ ਵੈਸੇ ਇਹ ਤਿਆਰ ਹੋਈ ਸੀਗੀ, ਡਰੈਸ ਇਹਨੂੰ ਚੇਂਜ ਕਰਨੀ ਪਈ, ਸਕੂਲ ਦੀ ਡਰੈਸ ਪਾਉਣੀ ਪਈ। ਤੇ ਅਸੀਂ ਵੇਟ ਵੀ ਕੀਤੀ ਵੀ ਸ਼ਾਇਦ ਸਕੂਲੇ ਜਾ ਕੇ ਪਤਾ ਲੱਗ ਜੇ ਵੀ ਕਦੋਂ ਪੇਪਰ ਹੋਣਾ ਵਾ, ਪਰ ਪੇਪਰ ਦਾ ਟਾਈਮ ਜਿਹੜਾ ਦੋ ਵਜੇ ਦਾ ਸੀਗਾ। ਇਸ ਕਰਕੇ ਫਿਰ ਮੈਂ ਤੇ Jeetan ਗਏ, ਉੱਧਰੋਂ ਸ਼ੈਰੀ ਦਾ ਪੇਪਰ ਸੀਗਾ ਤੇ ਨਵ ਤੁਹਾਨੂੰ ਅੱਗੇ ਪਤਾ ਵਾ ਵੀ ਕਿਵੇਂ ਦੀ ਸੰਗਾਊ ਜੀ।
ਨਾ ਕੱਲੀ ਕਰਕੇ ਗਈ ਨਹੀਂ, ਆਂਦੀ ਵੀ ਮੈਂ ਕੱਲੀ ਨੇ ਨਹੀਂ ਜਾਣਾ, ਨਾਲ ਸਾਥ ਕੋਈ ਵੀ ਨਹੀਂ ਆ ਬੱਚਿਆਂ ਦੋਨਾਂ ਵਿੱਚੋਂ ਹੀ, ਤੇ ਫਿਰ ਇਹ ਵੀ ਨਹੀਂ ਗਈ।
ਹਾਂ,
ਤੇ
ਤੇ ਇਸ ਕਰਕੇ ਆਪਾਂ ਦੋਨੋਂ ਗਏ ਆ। ਤੁਸੀਂ ਦੇਖਿਆ ਹੋਣਾ ਚਲੋ ਵੀਡੀਓ ਵਿੱਚ ਹਨਾ ਇਹਨਾਂ ਨੇ।
ਬਾਕੀ ਤੁਸੀਂ ਲਾਈਵ ਵੀ ਵਿਆਹ ਵੇਖਿਆ ਹੋਣਾ ਜਿਹਨਾਂ ਜਿੰਨਾ ਭੈਣ ਭਰਾਵਾਂ ਨੇ, ਤੇ ਸਾਰਾ ਵਿਆਹ ਇੰਜੋਏ ਕੀਤਾ ਹੋਣਾ ਵਾ।
ਹਾਂਜੀ,
ਤੇ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਅਸੀਂ ਕੋਈ ਵਲੌਗ ਨਹੀਂ ਬਣਾਇਆ।
ਤੇ
ਇੱਕ ਤੇ ਸਾਡਾ ਨਵਾਂ ਨਵਾਂ ਕੰਮ ਹੀ, ਸਾਨੂੰ ਸੰਗ ਵੀ ਆਉਂਦੀ ਸੀ, ਰਿਸ਼ਤੇਦਾਰੀ ਨਵੀਂ ਨਵੀਂ ਸੀ, ਤੇ ਅਸੀਂ ਆਪ ਵਿਆਹ ਇੰਜੋਏ ਕੀਤਾ।
ਹਾਂਜੀ, ਹਾਂ, ਨਹੀਂ ਰਿਸ਼ਤੇਦਾਰੀ ਨਵੀਂ ਨਵੀਂ ਤੇ ਤਾਂ ਕਰਕੇ।
ਅਸੀਂ ਆਖਿਆ ਵੀ ਚਲੋ ਬਾਕੀ ਸਾਰਿਆਂ ਨੇ ਵਲੌਗ ਬਣਾਉਣੇ ਆ, ਤੁਸੀਂ ਉਹਨਾਂ ਦੇ ਵਿੱਚ ਆਪਣਾ ਵਿਆਹ ਇੰਜੋਏ ਜ਼ਰੂਰ ਕੀਤਾ ਹੋਣਾ ਵਾ।
ਹਾਂਜੀ, ਅਸੀਂ ਵੀ ਜਿੱਦਾਂ ਤੁਸੀਂ ਵਲੋਗਾਂ ਰਾਹੀਂ ਵੀਡੀਓ ਰਾਹੀਂ ਦੇਖਿਆ ਨਾ, ਅਸੀਂ ਆਪਾਂ ਵੀ ਇਦਾਂ ਹੀ ਦੇਖਿਆ ਵਿਆਹ।
ਹਾਂਜੀ।
ਜੋਤੀ ਦੇ ਵਲੋਗ ਹਨਾ, ਵਿਨੋਦ ਦੇ ਵਲੋਗ ਤੇ ਇੱਧਰ ਕਵਲ ਹੁਣਾਂ ਦੇ ਵਲੋਗ ਸਾਰੇ ਆਪਾਂ ਦੇਖਦੇ ਰਹੇ ਹਾਂ।
ਹੂੰ।
ਜਾਗੋ ਦੇ ਵਲੋਗ ਹੋ ਗਏ, ਚਾਹੇ ਤੇਲ ਦੇ ਹੋ ਗਏ, ਚਾਹੇ ਸ਼ਗਨ ਦੇ ਹੋ ਗਏ।
ਹਾਂਜੀ, ਅਸੀਂ ਸਿਰਫ ਗਏ ਹਾਂ ਪਹਿਲੇ ਦਿਨ ਗਏ ਹਾਂ ਜਿੱਦਣ ਉਹ ਲੱਗੇ ਸੀ, ਐਸਕੋਰ ਲੱਗੇ ਸੀ ਸਿੰਗਰ, ਤੇਲ ਤੇ ਗਏ ਹਾਂ, ਤੇ ਸ਼ਗਨ ਤੇ ਗਏ ਹਾਂ, ਤੇ ਜਾਂ ਹੁਣ ਅੱਜ ਗਏ ਹਾਂ, ਚਾਰ ਦਿਨ ਗਏ, ਤਿੰਨ ਦਿਨ।
ਹਾਂ, ਤੇਲ ਤੇ ਗਏ, ਤੇਲ ਤੇ ਗਏ ਸੀ, ਐਸਕੌਰ ਤੇ ਗਏ ਸੀ ਤੇ ਫਿਰ ਸ਼ਗਨ ਤੇ ਗਏ, ਚਾਰ ਦਿਨ ਗਏ ਆਪਾਂ। ਤੇ ਮੰਨਤ ਗਈ ਇੱਕ ਦਿਨ, ਸ਼ੈਰੀ ਵੀ ਗਿਆ, ਚਲ ਦੋ ਤਿੰਨ ਵਾਰੀ ਸ਼ੈਰੀ ਵਾਟਣ ਚਲਾ ਗਿਆ। ਬਾਕੀ ਇੰਜੋਏ ਬਹੁਤ ਕੀਤਾ, ਤੁਸੀਂ ਵੀ ਕੀਤਾ, ਅਸੀਂ ਵੀ ਤੁਹਾਡੇ ਨਾਲ ਹੀ ਇੰਜੋਏ ਕੀਤਾ ਤੇ ਵਧੀਆ।
ਬਹੁਤ ਵਧੀਆ ਲੱਗਾ ਸਾਰਾ ਵਿਆਹ ਪ੍ਰੋਗਰਾਮ ਬਹੁਤ ਵਧੀਆ ਸੀ।
ਤੇ ਸਭ ਤੋਂ ਵਧੀਆ ਜਿਹੜੀ ਚੀਜ਼ ਵਾ ਲੱਗੀ ਆ ਮੈਨੂੰ, ਉਹ ਲੱਗੀ ਆ ਉਹਨਾਂ ਦੇ ਪਰਿਵਾਰ ਦਾ ਪਿਆਰ।
ਹੂੰ।
ਤੁਸੀਂ ਸਾਰਿਆਂ ਨੇ ਦੇਖਿਆ, ਤੁਸੀਂ ਸਾਡੇ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਜਾਣਦੇ ਜੇ, ਤੇ ਜਿਨ੍ਹਾਂ ਨੇ ਨਹੀਂ ਪਹਿਲਾਂ ਦੇਖੇ ਜੇ ਕਦੀ ਜਾਂ ਫੈਮਿਲੀ ਨਹੀਂ ਕਦੀ ਪਹਿਲਾਂ ਹਨਾ ਸੁਣੀ, ਤੇ ਜਿਹੜੇ ਹੁਣ ਦੇਖਣ ਲੱਗੇ ਉਹਨਾਂ ਨੇ ਸਾਰੀ ਫੈਮਿਲੀ ਦੇਖੀ ਹੈ, ਕਿਉਂਕਿ ਹਰੇਕ ਵਲੌਗ ਬਣਿਆ ਉਹਨਾਂ ਦਾ YouTube ਤੇ ਪਿਆ ਵਾ।
ਤੇ ਬਹੁਤ ਵਧੀਆ ਲੱਗਾ।
ਸਾਰਿਆਂ ਦਾ ਹੀ ਜਾਣੀ ਕਿ ਬਹੁਤ ਵਧੀਆ, ਇਕੱਲੇ ਪਰਿਵਾਰ ਦਾ ਨਹੀਂ, ਰਿਸ਼ਤੇਦਾਰਾਂ ਦਾ ਵੀ।
ਹਾਂ, ਸਾਰੇ ਸਾਰੇ ਸੁਭਾਅ।
ਹੁਣ ਅੱਜ ਵੀ ਅਸੀਂ ਸਾਰਿਆਂ ਨੂੰ ਮਿਲ ਕੇ ਆਏ ਆ, ਬਹੁਤ ਵਧੀਆ ਸੁਭਾਅ ਲੱਗਾ ਸਾਰਿਆਂ ਦਾ ਸਾਨੂੰ।
ਹੂੰ।
ਸਾਨੂੰ ਲੱਗਾ ਹੀ ਨਹੀਂ ਵੀ ਅਸੀਂ ਕਿਤੇ ਓਪਰੇ ਥਾਂ ਤੇ ਗਏ ਆ, ਸਾਰੇ ਆਪਣੇ ਹੀ ਲੱਗੇ ਆ, ਕੋਈ ਬੇਗਾਨਾ ਨਹੀਂ ਲੱਗਾ ਤੇ ਬਹੁਤ ਵਧੀਆ।
ਤੇ ਚਲੋ ਵਧੀਆ ਲੱਗਾ। ਸਭ ਤੋਂ ਵੱਡੀ ਖੁਸ਼ੀ ਵਾਲੀ ਇਹੋ ਗੱਲ ਹੁੰਦੀ ਆ ਵੀ ਚਲੋ ਪਰਿਵਾਰ ਇੱਕ ਇੱਕ ਸਾਥ ਵਾ, ਇਕੱਠਾ ਵਾ ਪਰਿਵਾਰ, ਤੇ ਪਰਿਵਾਰ ਦੇ ਨਾਲ ਹੀ ਖੁਸ਼ੀਆਂ ਚਾਅ ਜਿਹੜੇ ਸਾਂਝੇ ਹੁੰਦੇ ਆ। ਤੇ ਮੈਨੂੰ ਤੇ ਪਰਸਨਲੀ ਤੌਰ ਤੇ ਜੇ ਮੈਂ ਕਹਾਂ ਤੇ ਮੈਨੂੰ ਤੇ ਇਹੋ ਚੀਜ਼ ਵਧੀਆ ਲੱਗੀ ਵੀ ਹਰੇਕ ਕੋਈ ਜਿਹੜਾ ਵਾ ਮਿਲਦਾ ਵਾ ਤੁਹਾਨੂੰ ਆ ਕੇ ਹਨਾ, ਤੇ ਵਧੀਆ ਗੱਲਬਾਤ ਕਰਦੇ ਆ, ਸਾਰਾ ਕੁਝ ਬਹੁਤ ਵਧੀਆ ਲੱਗਾ। ਤੇ ਬਾਕੀ ਕੀ ਕਹੀਏ, ਤੁਹਾਡੀਆਂ ਦੁਆਵਾਂ ਵਾ, ਤੁਹਾਡੀਆਂ ਮੰਨਤ ਨੂੰ ਦਿੱਤੀਆਂ ਅਸੀਸਾਂ ਵਾ ਵੀ ਜਿਹੜਾ ਸਾਨੂੰ ਐਵੇਂ ਦੀ ਫੈਮਿਲੀ ਮਿਲੀ ਆ, ਤੇ ਇਹ ਤੁਹਾਡੇ ਕਰਕੇ ਹੀ ਆ ਸਾਰਾ ਕੁਝ। ਮੈਂ ਤੇ ਇਹੋ ਕਹੂੰਗਾ ਵੀ ਤੁਹਾਡੀਆਂ ਅਸੀਸਾਂ ਜਿਹੜੀਆਂ ਲੱਗੀਆਂ ਵਾ। ਤੇ ਅੱਗੇ ਵੀ ਤੁਸੀਂ ਸਾਰੇ ਮੰਨਤ ਨੂੰ ਇੰਨਾ ਪਿਆਰ ਕਰਦੇ ਜੇ, ਖਾਸ ਤੌਰ ਤੇ ਉਹਦੀ ਮਦਰ ਇਨ ਲਾਅ ਹਨਾ, ਉਹਦੇ ਮਾਮਾ ਜਿਹੜੇ ਆ ਗੁਰਸ਼ਰਨ ਦੇ ਬਹੁਤ ਪਿਆਰ ਕਰਦੇ ਆ ਮੰਨਤ ਨੂੰ ਸਾਰੇ।
ਹਾਂਜੀ, ਸਾਰੇ ਹੀ ਬਹੁਤ ਕਰਦੇ ਆ, ਇੱਕ ਵੀ ਨਹੀਂ, ਇੱਕ ਨੂੰ ਕਹੀਏ ਤਾਂ ਬਾਕੀ ਨੂੰ ਨਾ ਕਹੀਏ, ਸਾਰੇ ਬਹੁਤ ਪਿਆਰ ਕਰਦੇ ਆ।
ਹਾਂ, ਸਾਰੇ ਸਾਰੇ ਹਾਂ, ਨਹੀਂ ਸਾਰੇ ਚਲੋ ਬਹੁਤ ਪਿਆਰ ਕਰਦੇ ਆ।
ਹਾਂਜੀ, ਅੱਜ ਵੀ ਸਾਰੇ ਪੁੱਛਣ ਡਏ ਸੀ ਵੀ ਮੰਨਤ ਨਹੀਂ ਆਈ, ਅਸੀਂ ਮੰਨਤ ਨੂੰ ਮਿਲਣਾ ਸੀ, ਪਰ ਇਹੋ ਹੀ ਰੀਜ਼ਨ ਰਿਹਾ ਵੀ ਪੇਪਰ ਕਰਕੇ ਵਿੱਚ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਨਹੀਂ ਤੇ ਜਾਣਾ ਜ਼ਰੂਰ ਹੀ।
ਤੇ ਹੂੰ
ਤੇ ਬਾਕੀ ਤੁਸੀਂ ਵੀ ਕਮੈਂਟਾਂ ਵਿੱਚ ਮੰਨਤ ਨੂੰ, ਨਵ ਨੂੰ, ਸਾਰੇ ਬੱਚਿਆਂ ਨੂੰ ਬਹੁਤ ਪਿਆਰ ਦਿੱਤਾ।
ਹਾਂ, ਬਹੁਤ ਪਿਆਰ ਕੀਤਾ।
ਤੇ ਮੰਨਤ ਹੁਣ ਸਾਡੇ ਨਾਲ ਫੋਟੋ ਖਿਚਵਾਈ ਆ ਤੇ ਸ਼ਹਿਰਾਜ ਨਹੀਂ ਆਇਆ।
ਮੰਨਤ ਆ ਜਾ।
ਕਈ ਵਾਰੀ ਕਈਆਂ ਨੇ ਪੁੱਛਿਆ ਵੀ ਤੁਹਾਡਾ ਬੇਟਾ ਕਿੱਥੇ ਆ, ਉਹਦੇ ਨਾਲ ਪਿਕ ਕਿਉਂ ਨਹੀਂ ਕਰਾਈ, ਤੇ ਬੇਟਾ ਬਸ ਸਾਡੇ ਨਾਲ ਗਿਆ ਵਾ, ਸਾਰੇ ਵਿਆਹ ਦੇ ਵਿੱਚ ਸਾਡੇ ਤੋਂ ਦੂਰ ਹੀ ਰਿਹਾ, ਐਂਡ ਤੇ ਆਇਆ ਸਾਡੇ ਨਾਲ।
ਹਾਂ, ਤੇ ਇਹ ਵਿਚਾਰੀ ਅੱਜ ਤਿਆਰ ਹੋਈ ਤਿਆਰ ਹੋਈ ਹੋਈ ਜਿਹੜੀ ਆ ਉਹ ਫੇਰ ਇਹਨੂੰ ਡਰੈਸ ਚੇਂਜ ਕਰਨੀ ਪਈ ਰਹਿ ਗਈ ਉਹਦੇ ਕਰਕੇ, ਪੇਪਰਾਂ ਕਰਕੇ।
ਹਾਂਜੀ,
ਤੇ ਚਲੋ ਕੋਈ ਨਹੀਂ, ਇੱਕ ਦਿਨ ਸ਼ਗਨ ਵੇਖ ਆਈ, ਪਹਿਲੇ ਦਿਨ ਚਲੇ ਗਈ ਸੀ ਤੇ ਆਪਣੀ ਫੈਮਿਲੀ ਨੂੰ ਮਿਲ ਆਈ ਸੀ।
ਚਲੋ ਕੋਈ ਗੱਲ ਨਹੀਂ। ਹਾਂ, ਪਹਿਲੇ ਦਿਨ ਵੇਖ ਲਿਆ ਜਾਣਾ, ਪੇਪਰ ਵੀ ਜ਼ਰੂਰੀ ਹੈ, ਫਿਰ ਉੱਥੇ ਵੀ ਕਰਨੇ ਪੈਣੇ ਪੇਪਰ।
ਤੇ ਹਾਂਜੀ ਹਾਂਜੀ ਚਲੋ ਆ ਇੰਨਾ ਕਿ ਵਲੌਗ ਮੈਂ ਕਿਹਾ ਚਲ ਘਰ ਆ ਕੇ ਦੱਸਦੇ ਨੇ, ਸਾਰੇ ਭੈਣ ਭਰਾ ਪੁੱਛਦੇ ਆ ਤੇ ਤਾਂ ਕਰਕੇ ਵੀ ਚਲੋ ਬਣਾ ਲਈ ਵਲੌਗ।
ਹਾਂਜੀ
ਵੈਸੇ ਅਸੀਂ ਵਲੌਗ ਕੋਈ ਬਣਾਇਆ ਨਹੀਂ ਆ ਕਿਉਂਕਿ ਨਵੀਂ ਨਵੀਂ ਰਿਸ਼ਤੇਦਾਰੀ ਆ ਤੇ ਥੋੜ੍ਹੀ ਜਿਹੀ ਮਰਿਆਦਾ ਜਿਹੜੀ ਆ ਉਹ ਸਹੀ ਲੱਗਦੀ ਆ।
ਹਾਂਜੀ
ਪਰਸਨਲੀ ਤੌਰ ਤੇ ਅਸੀਂ ਵੀ ਨਹੀਂ ਬਣਾਉਣੇ, ਆਪਾਂ ਪਹਿਲਾਂ ਹੀ ਡਿਸਾਈਡ ਕੀਤਾ ਵੀ ਵਲੌਗ ਨਹੀਂ ਬਣਾਉਣੇ ਹੈਗੇ। ਤੇ ਚਲੋ ਤੁਸੀਂ ਸਾਰਿਆਂ ਨੇ ਇੰਜੋਏ, ਜਿੱਦਾਂ ਇੰਜੋਏ ਤੁਸੀਂ ਕੀਤਾ ਆਪਾਂ ਉੱਦਾਂ ਇੰਜੋਏ ਕੀਤਾ। ਤੇ ਬਸ ਬਸ ਹੋਰ ਗੱਲ ਕਰਨੀ ਕੋਈ?
ਹਾਂਜੀ ਹਾਂਜੀ ਬਸ ਜੀ, ਵਿਆਹ ਦਾ ਹੁਣ ਐਂਡ ਹੋ ਗਿਆ। ਜਿਨ੍ਹਾਂ ਨੇ ਨਹੀਂ ਮਤਲਬ ਕਿ ਵਿਆਹ ਵੇਖਿਆ, ਉਹ ਤੁਸੀਂ ਆਪਣੇ ਵਲੋਗਾਂ ਵਿੱਚ ਵੇਖ ਲਿਓ, ਲਾਈਵ ਵੀ ਜਿਹੜਾ ਹੋਇਆ ਉਹਦੇ ਵਿੱਚ ਵੇਖ ਸਕ।
ਹਾਂਜੀ, ਜਿਹੜਾ ਬਰਾਤ ਵਾਲਾ ਦਿਨ ਉਹ ਸਵੇਰੇ ਵਲੌਗ ਆ ਜਾਣਾ।
ਹਾਂ, ਸਵੇਰੇ ਵਲੋਗ ਆ ਜਾਣਾ।
ਵੈਸੇ ਲਾਈਵ ਚੱਲਦਾ ਰਿਹਾ, ਹਰੇਕ ਪ੍ਰੋਗਰਾਮ ਲਾਈਵ ਕੀਤਾ ਉਹਨਾਂ ਨਾਲੋਂ ਨਾਲ ਹੀ ਚੱਲਦਾ ਰਿਹਾ ਤੇ ਬੜੀਆਂ ਰੌਣਕਾਂ ਲੱਗੀਆਂ।
ਹਾਂਜੀ,
ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।